ਸ਼ਾਮ ਟਾਈਮ ਹੀ ਲੱਗਦਾ, ਤੇਰਾ ਟਾਈਮ ਲੱਗਦਾ ਹਨਾ?
ਬਸ ਇਹ ਟਾਈਮ ਹੈ ਆਪਣਾ ਪੱਠਿਆਂ ਦਾ।
ਸਹੀ ਆ ਜਨਾਬ, ਇਹਦਾ ਝੋਟਾ ਇਹ ਬੜੇ ਦਿਨਾਂ ਦਾ ਮੈਨੂੰ ਆਖਣ ਦਿਆ ਸੀ, ਇਹਦੀ ਵੀਡੀਓ ਬਣਾ, ਇਹਦੀ ਵੀਡੀਓ ਬਣਾ। ਇਹ ਕਿੰਨਾ ਸਫ਼ਰ ਕਰਕੇ ਆਉਂਦਾ ਜੀ?
ਔਰ ਆਉਂਦਾ ਹੈ।
ਕੋਈ 2.5 ਕਿਲੋਮੀਟਰ ਬਣ ਹੀ ਜਾਂਦਾ।
2-2.5 ਕਿਲੋਮੀਟਰ ਦਾ ਵਾ।
ਹਾਂ, ਲਓ ਜੀ, ਲਓ ਜੀ ਮੀਆਂ ਸਾਹਿਬ, ਹੁਣ ਰਾਜੀ ਹੋ?
ਤਾਬਿਆਦਾਰ ਬਾਦਸ਼ਾਹ।
ਆਹੋ, ਠੰਡ ਦੇ ਵਿੱਚ।
ਹਾਂ, ਠੰਡ।
ਹੈਂ?
ਕੋਰਾ ਪੈਣ ਦਿਆ।
ਤੇ ਠੰਡ ਬਣ ਗਈ ਯਾਰ, ਵੇਖਾਂ ਕਿੰਨੀ ਬਾਰਿਸ਼ ਪੈ ਗਈ ਯਾਰ। ਹੈਂ, ਕਣਕ ਦੀ ਸੁਣਾ।
ਇਹ ਕਣਕ ਕੀ ਕਰਨਾ ਹੁਣ।
ਕਣਕ ਪੈ ਗਈ ਲੰਮੇ, ਪਹੁੰਚ ਗਈ ਹੈ, ਹੁਣ ਹਫਤਾ ਲੇਟ ਹੋ ਗਈਆਂ ਵਾਢੀਆਂ ਹੋਰ।
ਹਾਂ।
ਇਹ ਤਾਂ ਬੜਾ ਕੰਮ ਨਿਬੜ ਗਿਆ ਸੀ ਯਾਰ। ਆ ਵੇਲਾ ਆਸ ਪਾਸੇ ਹੁਣ ਵੇਲ ਹੋ ਗਈ ਵਿੱਚ। ਜੇ ਇਹ ਮਾਲਕਾਂ ਵੇਖ ਲਿਆ ਤਾਂ ਉਹਨਾਂ ਕਹਿਣਾ ਤੁਸੀਂ ਤਾਂ ਇੱਕ ਮਣ 35 ਦੇ ਤੇ ਲਿਖਿਆ 35 ਖਾਲੀ, ਤੇ ਮਣ ਦਾ ਹਿਸਾਬ ਦਿਓ ਤੇ ਫਿਰ ਕਿਵੇਂ ਦੇਵੋਗੇ ਹਿਸਾਬ, ਹੈਂ?
ਉਹ ਭਾਜੀ, ਉਹ ਖਾਤੇ ਤੇ ਲਿਖਿਆ ਆ ਗਿਆ ਹੈ।
ਅੱਛਾ।
ਹਾਂ, ਜਿੰਨਾ ਦੇਈਦਾ ਨਾ, ਓਨਾ ਲਿਖ ਛੱਡੀਦਾ।
ਚਲੋ, ਆ ਪਤਾ ਨਹੀਂ ਫੁੱਫੜ ਨੇ ਮੇਰੇ ਵੇਖ ਕੋਈ ਆਖਿਆ ਨਾ ਤੈਨੂੰ।
ਇਹ ਆਖ ਰਿਹਾ।
ਤੂੰ ਤਾਂ ਨਹੀਂ ਆਖਿਆ?
ਆਪਣੀ ਬਾਈ ਪਾਵਰ ਹੈ। ਇਹ ਆਂਹਦਾ ਪਿਆ ਵੀ ਮੇਰੇ ਨਾਲ ਭਾਈਆ ਲੜਿਆ ਹੈ।
ਹਾਂ।
ਤੇ ਭਾਈਏ ਦੀ ਵਜ੍ਹਾ ਤੋਂ ਮੈਂ ਰੋਟੀ ਨਹੀਂ ਖਾਣੀ।
ਨਹੀਂ, ਸੀਰੀਅਸ ਗੱਲ ਦੱਸੋ ਯਾਰ, ਮਜ਼ਾਕ ਨਾ ਦੱਸੋ।
ਹਾਂ।
ਆਹ ਬਾਲ ਦਾ ਨਾਂ ਨਾ ਲਾ ਦਿਆ ਜੀ ਯਾਰ।
ਕਿਹਦਾ?
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਆਪਣੇ ਕੋਲ ਰਾਤ ਹੋਈ ਸੀ ਬਾਰਿਸ਼ ਤੇ ਜਿਹਦੀ ਵਜ੍ਹਾ ਤੋਂ ਮੌਸਮ ਹੈਗਾ ਸੀ ਖਰਾਬ ਤੇ ਕਣਕਾਂ ਜਿਹੜੀਆਂ ਨੇ ਭਿੱਜ ਗਈਆਂ ਸਾਰੀਆਂ ਹੀ। ਤੇ ਗਾਵਾਂ ਨੂੰ ਛੱਡਣ ਲੱਗੇ ਆ, ਛੱਡ ਕੇ ਤੇ ਮੱਝਾਂ ਲਿਆਉਂਦੇ ਹਾਂ ਆਪਾਂ, ਮੱਝਾਂ ਨੂੰ ਪਾਣੀ ਪੂਣੀ ਡਾਹੁੰਦੇ ਹਾਂ ਤੇ ਜਿਹੜਾ ਆਪਣਾ ਵਲੌਗ ਆਪਾਂ ਕਰ ਦਿੰਦੇ ਹਾਂ ਰੂਟੀਨ ਸ਼ੁਰੂ। ਸੋ ਜੁੜ ਕੇ ਰਹਿਣਾ ਤਾਂ ਵਲੌਗ ਪੂਰਾ ਵੇਖਣਾ। ਕੱਢ ਲਈਏ ਮੱਝਾਂ ਬਾਹਰ। ਚਲੋ ਵੀ ਆ ਜਾਓ, ਆ ਜਾਓ, ਆ ਜਾਓ। ਹਾਂ ਵੀ ਚੌਧਰੀ, ਆ ਜਾ, ਆ ਜਾ, ਆ ਜਾ, ਆ ਜਾ, ਚਲੀਏ। ਹਾਂ, ਚਲੀਏ। ਲਓ ਜੀ, ਸਾਡੀ ਬੱਤੀ ਕੋਈ ਨਹੀਂ ਸੀ ਤੇ ਟਰੈਕਟਰ ਲਾਇਆ ਪੱਠੇ ਕੁਤਰਨ ਵਾਸਤੇ। ਲਓ ਜੀ, ਸਾਡਾ ਟਾਈਮ ਹੋ ਗਿਆ, ਹੁਣ ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਹਾਂ। ਡਾਹ ਕੇ ਤੇ ਇਹਨਾਂ ਨੂੰ ਬੰਨ੍ਹਦੇ ਹਾਂ ਤੇ ਚੁਆਈ ਸ਼ੁਰੂ ਕਰੀਏ। ਬੱਤੀ ਵੀ ਸਾਡੀ ਕੋਈ ਨਹੀਂ।
ਬੰਨ੍ਹ ਕੇ ਇਹਨਾਂ ਨੂੰ, ਗਾਵਾਂ ਨੂੰ ਤੇ ਮੱਝਾਂ ਨੂੰ ਬੰਨ੍ਹ ਕੇ ਤੇ ਚਵਾਈ ਸ਼ੁਰੂ ਕਰਦੇ ਆਂ। ਲਓ ਜੀ, ਦੁੱਧ ਸਾਡਾ ਚੋਇਆ ਗਿਆ, ਦੁੱਧੀ ਵਿਚਾਰਾ ਵੀ ਆ ਗਿਆ ਠੰਡ ਦੇ ਵਿੱਚ।
ਹਾਂ, ਠੰਡ।
ਹੈਂ?
ਕੋਰਾ ਪੈਣ ਡਿਆ।
ਤੇ ਠੰਡ ਬਣ ਗਈ ਯਾਰ, ਵੇਖ ਹਾਂ ਕਿੰਨੀ ਬਾਰਿਸ਼ ਪੈ ਗਈ ਯਾਰ। ਹੈਂ? ਕਣਕ ਦੀ ਸੁਣਾ।
ਕਣਕ ਕੀ ਕਰਨਾ ਹੁਣ?
ਕਣਕ ਪੈ ਗਈ ਲੰਮੇ, ਪਹੁੰਚ ਗਈ ਏ, ਹੁਣ ਹਫ਼ਤਾ ਲੇਟ ਹੋ ਗਈਆਂ ਵਾਢੀਆਂ ਹੋਰ।
ਹਾਂ।
ਇਹ ਤਾਂ ਬੜਾ ਕੰਮ ਨਿਬੜ ਗਿਆ ਸੀ ਯਾਰ। ਆ ਵੇਖ ਲਾ, ਆਸੇ ਪਾਸੇ ਹੁਣ ਵੇਹਲ ਹੋ ਗਈ ਵਿੱਚ। ਰਾਤ ਅਸੀਂ ਮਨਿਆਲੇ ਹਾਂ, ਸਲਾਮਤ ਦੀ ਉਹ ਮਿੱਟੀ ਪਾਈ ਛੱਤ ਤੇ। ਤੇ ਜਨਾਬ ਉੱਥੇ ਹੀ ਬਾਰਿਸ਼ ਸ਼ੁਰੂ, ਹਨੇਰ ਪਹਿਲੇ ਪੂਰਾ, ਤੇ ਬਾਰਿਸ਼ ਅਸੀਂ ਨਿਕਲ ਆਏ, ਉਹਦੇ ਉੱਤੇ ਮੱਟੀ ਸੀ ਬਾਰਿਸ਼। ਜਦੋਂ ਅਸੀਂ ਆਏ ਨਾ ਬਾਹਰ ਬਾਹਰ ਦਫਾ ਦੇ ਕੋਲ, ਲੈ ਜੁੜ ਪਈ ਉਹਦੇ ਉੱਤੇ। ਬਾਰਿਸ਼ ਦੇ ਵਿੱਚ ਭਿੱਜਦੇ ਭਿਜਾਏ ਰਾਤ ਅਸੀਂ 10, 10:30 ਵਜੇ ਪਹੁੰਚੇ ਇੱਥੇ। ਆਹੋ। ਹਾਂ ਵੀ ਚੌਧਰੀ, ਮੱਝਾਂ ਚੋ ਲਈਆਂ ਨੇ?
ਹਾਂ ਜੀ, ਚੋ ਰਹੇ ਆਂ, ਆਹ ਇੱਕ ਆਖਰੀ ਰਹਿ ਗਈ ਹੈ। ਦੁੱਧ ਹੀ ਦੁੱਧ ਲੈ ਗਿਆ ਹੈ, 1 ਮਣ 35 ਗੜਵੀਆਂ।
ਅੱਛਾ।
ਤੇ
ਨਹੀਂ, ਜੇ ਇਹ ਮਾਲਕਾਂ ਵੇਖ ਲਿਆ ਤੇ ਉਹਨਾਂ ਕਹਿਣਾ ਤੁਸੀਂ ਤਾਂ 1 ਮਣ 35 ਦੇ ਤੇ ਲਿਖਿਆ 35 ਖਾਲੀ, ਤੇ ਮਣ ਦਾ ਹਿਸਾਬ ਦਿਓ ਤੇ ਫਿਰ ਕਿਵੇਂ ਦਿਓਗੇ ਹਿਸਾਬ, ਹੈਂ?
ਉਹ ਭਾਜੀ, ਉਹ ਖਾਤੇ ਤੇ ਲਿਖਿਆ ਆ ਗਿਆ ਹੈ।
ਅੱਛਾ।
ਹਾਂ, ਜਿੰਨਾ ਦੇਈ ਦਾ ਨਾ, ਓਨਾ ਲਿਖ ਛੱਡੀ ਦਾ।
ਚਲੋ।
ਉਹ ਸਾਡਾ ਮੁੰਸ਼ੀ ਵੇਖ, ਮੁੰਸ਼ੀ ਦਾ।
ਬਾਬੂ ਥੱਕ ਗਿਆ? ਮੈਂ ਨਾ ਉਹਦੀ ਵੈਸੇ ਬੱਸ ਹੋਈ ਪਈ। ਕਿਆ ਬਾਬੂ? ਇਹਦੀ ਵੈਸੇ ਬੱਸ ਨਹੀਂ ਹੋਈ ਪਈ।
ਬਾਬੂ ਹੁਣ
ਉਹਨੂੰ ਕੀ ਆਖਿਆ ਈ? ਹੈਂ? ਨਹੀਂ, ਕੁਛ ਨਾ ਕੁਛ ਤੇ ਤੂੰ ਆਖਿਆ ਉਹਨੂੰ ਕਿ ਨਹੀਂ? ਮੈਂ ਸੁਣਿਆ ਨਾ 5 ਦਿਨ ਹੋ ਗਏ ਰੋਟੀ ਨਹੀਂ ਖਾਧੀ।
ਬਾਬੂ ਭਾਈ ਭੁੱਖਾ ਜਾ ਰਿਹਾ ਅੱਜ ਕੱਲ੍ਹ।
ਅੱਛਾ, ਕੀ ਵਜ੍ਹਾ ਕੀ ਹੈ? ਪੁੱਛੋ ਸਹੀ ਉਹਦੇ ਕੋਲ।
ਵਜ੍ਹਾ ਨਹੀਂ ਦੱਸ ਰਿਹਾ ਅਜੇ ਤਾਈਂ।
ਅੱਛਾ।
ਬਸ ਇਹ ਆਂਹਦਾ ਮੈਂ ਰੋਟੀ ਨਹੀਂ ਖਾਣੀ, ਮੈਂ ਮੁੱਲ ਖਾ ਲੈਸਾਂ।
ਅੱਛਾ, ਚਲੋ।
ਮੈਂ ਮਨਿਆਲੇ ਜਾ ਕੇ ਰੋਟੀ
ਚਲੋ ਭਾਈ, ਉਹਨੂੰ ਮਰਜ਼ੀ ਹੋਈ ਉਹਦੀ, ਜੋ ਮਰਜ਼ੀ ਕਰੇ, ਅਸੀਂ ਤੇ ਕੁਛ ਕਹਿ ਨਹੀਂ ਸਕਦੇ ਭਰਾ।
ਉਹ ਆਂਹਦਾ ਮੈਂ ਮਨਿਆਲਿਓਂ ਜਾ ਕੇ ਰੋਟੀ ਨਹੀਂ ਖਾਣੀ।
ਅੱਛਾ।
ਹਾਂ ਜੀ, ਇਹ ਗੱਲ ਕਰ ਰਿਹਾ।
ਚਲੋ ਭਾਈ, ਮਰਜ਼ੀ ਆ। ਪਤਾ ਨਹੀਂ ਫੁੱਫੜ ਨੇ ਮੇਰੇ ਵੇਖ ਕੋਈ ਆਖਿਆ ਨਾ ਹੋਵੇ ਤੈਨੂੰ।
ਇਹ ਆਖ ਰਿਹਾ।
ਤੂੰ ਤਾਂ ਨਹੀਂ ਆਖਿਆ?
ਆਪਣੀ ਬੇਬੀ ਪਾਵਰ ਹੈ। ਇਹ ਆਂਹਦਾ ਪਿਆ ਵੀ ਮੇਰੇ ਨਾਲ ਭਾਈਆ ਲੜਿਆ ਹੈ।
ਹਾਂ।
ਤੇ ਭਾਈਏ ਦੀ ਵਜ੍ਹਾ ਤੋਂ ਮੈਂ ਰੋਟੀ ਨਹੀਂ ਖਾਣੀ।
ਨਹੀਂ, ਸੀਰੀਅਸ ਗੱਲ ਦੱਸੋ ਯਾਰ, ਮਜ਼ਾਕ ਨਾ ਦੱਸੋ। ਤੇ ਬਾਲ ਦਾ, ਆਹ ਤਾਂ ਬਾਲ ਦਾ ਨਾਂ ਨਾ ਲਾ ਦੇ ਯਾਰ।
ਕਿਹਦਾ?
ਆ ਬਾਲ ਦਾ।
ਭਾਈਏ ਦਾ?
ਆਹਾ।
ਯਾਰ, ਮੈਨੂੰ ਤੇ ਇਹ ਹੀ ਦੱਸਦਾ ਪਿਆ ਯਾਰ।
ਨਹੀਂ ਯਾਰ ਭਾਈ, ਕੋਈ ਵਜ੍ਹਾ ਹੋਰ ਹੋਣੀ, ਐਵੇਂ ਫੁੱਫੜ ਦਾ ਨਾਂ ਨਾ ਲਾਓ ਯਾਰ। ਚਲੋ ਵਜ੍ਹਾ ਲੱਭ ਲਓ, ਦੱਸ ਲਓ ਫਿਰ, ਹੈਂ। ਇੱਧਰ ਖਰਗੋਸ਼।
ਧਾਰਾਂ ਲਾਵਾਂ ਤੇ ਉਹਦਾ ਨਾ ਮਾਰੀਂ।
ਉਹਦਾ ਕੈਮਰਾ ਨਾ ਮਾਰਾਂ, ਵੇਖ ਨਾ ਤੇ ਕਿੰਨੀਆਂ ਧਾਰਾਂ ਲੈਨਾ ਤੂੰ।
ਹਾਂ, ਇਹ ਨਾ ਹੋਵੇ ਸ਼ਾਮੀਂ ਗਿਣੀਆਂ ਪਈਆਂ ਹੋਵੇ।
ਆਹ, ਸ਼ਾਮੀਂ ਤੇਰੇ ਧਾਰਾਂ ਨਾ ਗਿਣੀਆਂ ਹੋਣ। ਤੇਰੀ ਖੈਰ ਲਾਇਆ ਬਈ। ਬਸ ਕਰ, ਕਿੰਨੀਆਂ ਧਾਰਾਂ ਲੈਣੀਆਂ ਨੀ।
ਉਹਨੂੰ ਪਤਾ ਹੋਵੇ ਮੁੰਡਾ ਮੱਝ ਚੁੰਘ ਲੈਂਦਾ।
ਅੱਛਾ, ਚਲੋ। ਲਓ ਜੀ, ਇੱਧਰ ਖਰਗੋਸ਼। ਇੱਧਰ ਪਤਾ ਨਹੀਂ ਬਾਬੂ ਹੁਣ ਕੀ ਕਰੂਗਾ। ਬਾਬੂ ਵਾਲਾ ਪਾਣੀ ਪਾਊਗਾ ਜੀ। ਹਾਂ ਭਾਈ, ਭਾਂਡੇ ਹੰਗਾਲਣ ਲੱਗਾ ਜਨਾਬ।
ਜਿਹੜਾ ਬਾਬੂ ਮੈਨੂੰ ਜਗਾਇਆ ਪੂਰਾ ਨਹੀਂ ਜੋ ਕਰਨਾ।
ਕਿਆ ਬਾਤ ਹੈ।
ਨਾ ਭਾਈ।
ਆ ਭਾਈ, ਉਹ ਹੰਗਾਲ ਹੈਗਾ ਈ ਉਹ।
ਹਾਂ, ਦੱਸ ਤੇ ਸਹੀ।
ਹਾਂ, ਦੁੱਧ ਹੀ ਦੁੱਧ ਲੈ ਗਿਆ ਤੇ ਭਾਂਡੇ ਭੁੰਡੇ ਸਾਫ਼ ਕਰ, ਯਾਨੀ ਕਿ ਜਿਹੜਾ ਥੋੜਾ ਬਹੁਤਾ ਬਚਿਆ, ਜਿਹੜਾ ਪਾਣੀ ਦਾ ਹੰਗਾਲਾ ਮਾਰੇ, ਭਾਂਡਾ ਸਾਫ਼ ਹੋ ਜਾਏਗਾ ਉਹ ਨਾਲੇ।
ਬਾਪੂ ਕਿਤੇ ਈ ਆ?
ਹੈਂ?
ਬਾਪੂ ਤੇਰਾ?
ਛੱਤ ਤੇ ਘਰ ਹੀ ਹੈ।
ਪਰਾਹੁਣੇ ਦੇ।
ਹੈਂ?
ਪਰਾਹੁਣੇ ਆ?
ਨਹੀਂ, ਕੋਈ ਨਹੀਂ, ਆਪ ਹੀ ਬੈਠੇ ਆ।
ਚੱਲ ਯਾਰ, ਆ ਟੋਰ। ਓਏ, ਮੇਰੀ ਖੋਤੀ ਕਿੱਧਰ ਗਈ?
ਚਲੋ, ਸੋ ਆਪਾਂ ਵੀ ਚੱਲਦੇ ਆਂ ਪੱਠਿਆਂ ਨੂੰ, ਗੱਲਾਂ ਬਾਤਾਂ ਬਥੇਰੀਆਂ ਹੋ ਗਈਆਂ, ਚੱਲ ਕੇ ਹੁਣ ਵੱਢਣੇ ਆ ਪੱਠੇ ਆਪਾਂ। ਸਾਡੀ ਬੱਤੀ ਵੀ ਕੋਈ ਨਹੀਂ ਆ ਤੇ ਮੋਬਾਈਲ ਦੀ ਬੈਟਰੀ ਵੀ ਹੋ ਸਕਦਾ ਲੋ ਹੋ ਜਾਵੇ, ਤੇ ਇਹਦੇ ਨਾਲੋਂ ਪਹਿਲੇ ਪਹਿਲੇ ਆਪਣਾ ਵਲੌਗ the and we ਕਰਨਾ ਤੇ ਪੱਠੇ ਵੀ ਵੱਢਣੇ ਨੇ। ਸੋ ਚੱਲਦੇ ਆਂ ਪੱਠਿਆਂ ਨੂੰ। ਲਓ ਜੀ, ਆ ਗਏ ਆਂ ਪੱਠਿਆਂ ਦੇ ਟੱਕ ਦੇ ਵਿੱਚ ਤੇ ਵੱਢਣ ਲੱਗੇ ਆਂ ਪੱਠੇ। ਤੇ ਸ਼ਾਮ ਵੀ ਹੋਣ ਵਾਲੀ ਹੈ, ਸੂਰਜ ਗਰੂਬ ਹੋਣ ਵਾਲਾ। ਵਿਊ ਚੈੱਕ ਕਰੋ ਤੁਸੀਂ ਕੈਸਾ ਬਣਿਆ ਬਾਰਿਸ਼ ਤੋਂ ਬਾਅਦ। ਤੇ ਅੱਬੂ ਨੇ ਟੱਕ ਮਿਣਨ ਦੇਣ ਤੇ ਆਪਾਂ ਵੱਢ ਲੈਨੇ ਪੱਠੇ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ ਤੇ ਇੱਧਰ ਆਪਣਾ ਯਾਰ, ਆਪਣਾ ਭਰਾ ਆਇਆ ਇੱਥੇ ਆਪਣੇ ਕੋਲ ਪੱਠੇ ਵੱਢਣ ਅੱਜ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ?
ਹੋਰ ਮੀਆਂ ਸਾਹਿਬ, ਠੀਕ ਹੋ?
ਸ਼ੁਕਰ ਮਾਲਕ ਦੀ ਜ਼ਾਤ ਦਾ, ਤੁਸੀਂ ਸੁਣਾਓ?
ਹਾਂ, ਠੀਕ ਹੈ। ਸ਼ਾਮ ਟਾਈਮ ਹੀ ਲੱਗਦਾ ਤੇਰਾ ਟਾਈਮ ਲੱਗਦਾ ਹਨਾ?
ਬਸ ਇਹੀ ਟਾਈਮ ਹੈ ਆਪਣਾ ਪੱਠਿਆਂ ਦਾ।
ਸਹੀ ਆ ਜਨਾਬ, ਇਹਦਾ ਝੋਟਾ, ਇਹ ਬੜੇ ਦਿਨਾਂ ਦਾ ਮੈਨੂੰ ਆਖਣ ਡਿਆ ਸੀ, ਇਹਦੀ ਵੀਡੀਓ ਬਣਾ, ਇਹਦੀ ਵੀਡੀਓ ਬਣਾ। ਇਹ ਕਿੰਨਾ ਸਫ਼ਰ ਕਰਕੇ ਆਉਂਦਾ ਈ? ਕੋਈ 2.5 ਕਿਲੋਮੀਟਰ ਬਣ ਹੀ ਜਾਂਦਾ। ਹਾਂ। ਲਓ ਜੀ, ਲਓ ਜੀ ਮੀਆਂ ਸਾਹਿਬ, ਹੁਣ ਰਾਜੀ ਹੋ?
ਤਾਬੇਦਾਰ ਬਾਦਸ਼ਾਹ।
ਆਹੋ।
ਆਓ, ਕੀ ਕਰਦਾ ਪਿਆ ਹੈ?
ਖਲੋਤਾ ਉਹ ਹੁਣ, ਬਸ ਪੱਠਿਆਂ ਦੀ ਤਿਆਰੀ, ਹੁਣ ਚੱਲੇ ਆ, ਡੰਗਰ ਡੁੰਗਰ ਬੰਨ੍ਹਦੇ ਆ ਜਾ ਕੇ। ਲੈ ਵੀ ਮੀਆਂ, ਵੱਢ ਹੁਣ ਪੱਠੇ ਤੇ ਹੁਣ ਆਵਦਾ ਕੰਮ ਨਿਬੇੜ ਲਈਏ।
ਓਕੇ ਬਾਏ।
ਹਾਂ, ਲਓ ਜੀ, ਸ਼ਾਮ ਹੋ ਗਈ ਆ ਤੇ ਮੱਝਾਂ ਛੱਡ ਲਈਆਂ ਆਪਾਂ ਤੇ ਡਾਹੁਣ ਲੱਗੇ ਹੁਣ ਪਾਣੀ ਇਹਨਾਂ ਨੂੰ ਸ਼ਾਮ ਟਾਈਮ ਦਾ। ਤੇ ਬੱਦਲ ਤੁਸੀਂ ਵੇਖੋ ਪਿੱਛੇ ਬਣਿਆ ਵਾ, ਮੌਸਮ ਵੀ ਖਰਾਬ ਹਲੇ ਵੀ। ਵਾੜ ਇਹਨੂੰ, ਉਹਨਾਂ ਨੂੰ ਵਿੱਚ ਵਾੜ, ਵਿੱਚ ਵਾੜ ਇਹਨਾਂ ਨੂੰ। ਵਿੱਚ ਵਾੜ। ਓਏ ਨਾ ਮਰ ਜਾ, ਨਾ ਮਾਰ ਇਹਨਾਂ। ਉਂਝ ਓਏ ਉਂਝ ਇੰਜ ਕਰ। ਹਾਂ, ਚਲ, ਕੀ ਕਹਿਣਾ ਜੀ? ਸੂਰਜ ਵੀ ਗਰੂਬ ਹੋ ਗਿਆ ਪਿੱਛੇ, ਵੇਖੋ ਤੁਸੀਂ। ਲਓ ਜੀ, ਇਹਨਾਂ ਨੂੰ ਆਪਾਂ ਪਾਣੀ ਪੂਣੀ ਡਾਹ ਕੇ ਬੰਨ੍ਹ ਦਿੰਨੇ ਆਂ ਤੇ ਆਪ ਨਹਾਉਂਦੇ ਧੋਂਦੇ ਆਂ, ਕਿ ਕੱਲ੍ਹ ਦੇ ਨਹਾਤੇ ਕੋਈ ਨਹੀਂ ਆ, ਬੱਤੀ ਸਾਡੀ ਕੋਈ ਨਹੀਂ ਸੀ ਆਈ। ਤੇ ਹੁਣ ਜਿਹੜਾ ਆਪਾਂ ਕਰਦੇ ਇੱਥੇ ਵਲੌਗ the and, ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।